shiromani akali dal ਤੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਹੈ। ਹਾਲਾਂਕਿ ਦੋਨਾਂ ਪਾਸਿਆਂ ਤੋਂ ਕੋਈ ਸਿੱਧੇ ਤੌਰ ਤੇ ਨਹੀਂ ਆਇਆ ਕਿ ਹੋ ਗਿਆ ਸਾਡਾ ਗੱਠਜੋੜ, ਪਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪਹਿਲਾਂ ਵੀ ਬਿਆਨ ਦੇ ਕੇ ਚਰਚਾ ਛੇੜੀ, ਹੁਣ ਫੇਰ ਇੱਕ ਦਿੱਤੇ ਇੰਟਰਵਿਊ ਦੇ ਵਿੱਚ ਰਾਹੀਂ ਗੱਲਬਾਤ ਸਾਹਮਣੇ ਆਈ, ਸੰਕੇਤ ਸਾਫ਼ ਹੋ ਗਏ ਕਿ ਜਲਦੀ ਐਲਾਨ ਹੋਣ ਵਾਲਾ।
ਦੇਖੋ, ਇਹਦੇ 'ਚ ਬੀਜੇਪੀ ਨੂੰ ਲੱਗਦਾ ਕਿ ਸਾਨੂੰ ਫਾਇਦਾ, ਅਗਰ shiromani akali dal ਦੇ ਨਾਲ ਗੱਠਜੋੜ ਹੁੰਦਾ ਫਾਇਦਾ। ਹੁਣ ਸਵਾਲ ਆ ਕਿ akali dal bjp ਨੂੰ 5 ਸੀਟਾਂ ਦੇਣ ਨੂੰ ਤਿਆਰ ਨਹੀਂ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਪਤਾ ਜੇ ਮੈਂ ਇਹਨਾਂ ਨੂੰ 5 ਦੇ ਦਿੱਤੀਆਂ, ਇੱਕ ਹਲਕੇ ਦੇ ਵਿੱਚ 9 ਸੀਟਾਂ, 5 9 45, ਫਿਰ 2027 ਦੇ ਵਿੱਚ 45 ਸੀਟਾਂ ਤੇ ਆਪਣੇ ਦਾਅਵੇਦਾਰੀ ਜਿਤਾਣਗੇ। ਉਹ ਤੇ ਕਰਕੇ 3 ਤੇ ਆ ਜਾਓ, 4 ਤੇ ਹੋ ਸਕਦਾ, 4 ਨਾਲ 36 ਹੋ ਸਕਦਾ, ਪਰ 45 ਸੀਟਾਂ ਕੀ ਕਿ ਤੁਸੀਂ ਬਰਾਬਰ ਦੇ ਭਾਗੀਦਾਰ ਹੋ ਗਏ ਨੇ। ਉਹ ਰੇੜਕਾ ਉੱਥੇ ਪਿਆ। ਦੂਜਾ ਕਿਸਾਨੀ ਅੰਦੋਲਨ ਕਿ ਤੁਸੀਂ ਮੁੱਕਰੇ ਹੋ, ਤੁਸੀਂ ਮਾਫੀ ਵੀ ਮੰਗੀ, ਤੁਸੀਂ ਕਿਹਾ ਅਸੀਂ ਬਿੱਲ ਵਾਪਸ ਕਰੇ, ਪਰ ਨੋਟੀਫਾਈ ਨਹੀਂ ਕੀਤਾ। ਅੰਦੋਲਨ ਫੇਰ ਚੱਲ ਰਿਹਾ ਹੈਗਾ, ਐਮਐਸਪੀ ਲੀਗਲਾਈਜ਼ ਤੁਸੀਂ ਦੇ ਨਹੀਂ ਰਹੇ, ਔਰ ਬੰਦੀ ਸਿੰਘ ਪਹਿਲੇ ਪਾਤਸ਼ਾਹ ਸਾਹਿਬ ਦਾ ਜਦੋਂ 550 ਸਾਲਾ ਮਨਾਇਆ, ਤੁਸੀਂ ਖੁਦ ਕਿਹਾ ਸੀ, ਤੁਸੀਂ ਉਸ ਤੇ ਵੀ ਮੁੱਕਰ ਗਏ ਹੋ। ਹੁਣ ਅਕਾਲੀ ਦਲ ਕਹਿੰਦਾ ਕਿ ਅਸੀਂ ਕਿਹੜੇ ਮੂੰਹ ਨਾਲ ਵੋਟਾਂ ਮੰਗਾਂਗੇ, ਕਿ ਐਂਟੀ ਕਿਸਾਨ ਤੁਸੀਂ ਹੋ, ਐਂਟੀ ਰਿਲੀਜੀਅਸ ਤੁਸੀਂ ਹੋ, ਵਾਅਦੇ ਤੋਂ ਤੁਸੀਂ ਭੱਜੇ ਹੋ, ਵਾਅਦੇ ਤੋਂ ਤੁਸੀਂ ਮੁੱਕਰੇ ਹੋ, ਅਸੀਂ ਕਿਵੇਂ ਸਮਝੌਤਾ ਕਰ ਲਈਏ। ਹੁਣ ਬੀਜੇਪੀ ਨੂੰ ਇਹ ਹੈਗਾ, ਬੀਜੇਪੀ ਨੂੰ ਪਤਾ ਹੈ ਕਿ ਇਹਦੇ ਨਾਲ ਸਾਨੂੰ ਫਾਇਦਾ ਹੋਏਗਾ। ਜੇ ਅਕਾਲੀ ਦਲ ਗੱਠਜੋੜ, ਅਕਾਲੀ ਦਲ ਦਾ ਵਰਕਰ ਬੀਜੇਪੀ ਨੂੰ ਵੋਟਾਂ ਪਾਉਂਦਾ, ਬੀਜੇਪੀ ਦਾ ਵਰਕਰ ਅਕਾਲੀ ਦਲ ਨੂੰ, ਇਹ ਅਕਾਲੀ ਦਲ ਦੇ ਲੀਡਰ ਵੀ ਮੰਨਦੇ ਹੈਗੇ ਨੇ। ਹੁਣ ਇਹ ਲੱਗੇ ਹੋਏ ਨੇ, ਪਰ ਹੁਣ ਜਿਵੇਂ ਅਮਿਤ ਸ਼ਾਹ ਨੇ ਕਿਹਾ ਕਿ ਹਫ਼ਤੇ ਤੱਕ ਸਾਡੀ ਸਥਿਤੀ ਸਪਸ਼ਟ ਹੋ ਜਾਏਗੀ। ਹੁਣ ਪੰਜਾਬ ਦੇ aam aadmi party ਕਹਿੰਦੇ ਕਿ ਹੁਣ ਇਹ ਛੋਟੇ ਭਰਾ ਨਹੀਂ, ਇਹ ਬਰਾਬਰ ਦੇ ਵਿੱਚ ਨਾ, ਦੋਨੇ ਬਰਾਬਰ ਦੇ ਆ। ਮਤਲਬ ਅਸੀਂ ਕਹਿੰਦੇ ਕਿ ਹੁਣ ਜੁੜਵਾਂ ਵਾਂ, ਕੋਈ ਵੱਡਾ ਛੋਟਾ ਨਹੀਂ, ਅਸੀਂ ਜੁੜਵੇਂ, ਪੰਜਾਬ ਦੇ ਜੁੜਵੇਂ ਭਰਾ ਪੁੱਤ ਵਾਂ, ਤੁਸੀਂ ਬਰਾਬਰ ਲੜੋ, ਅਸੀਂ ਬਰਾਬਰ ਲੜੋ। ਸਵਾਲ ਉਹ ਤੇ। ਉਹ ਦੂਜਾ ਕਹਿੰਦੇ ਸਾਡਾ ਮਾਣ ਸਨਮਾਨ ਚਾਹੀਦਾ। ਸਾਡੇ ਅਮਿਤ ਸ਼ਾਹ ਦੀ ਜਿਹੜੀ ਸਟੇਟਮੈਂਟ ਆਈ, ਜਿਹੜੀ ਉਹਨਾਂ ਨੇ ਇੰਟਰਵਿਊ ਦਿੱਤੀ ਆ, ਉਹ ਕਹਿੰਦੇ ਇੱਕ ਸਾਡੇ ਅਸੀਂ ਪਹਿਲਾਂ ਨਾਲੋਂ ਮਜ਼ਬੂਤ ਆ, ਸਾਡੀ ਭਾਗੀਦਾਰੀ ਵੱਡੀ ਹੋਣੀ ਚਾਹੀਦੀ ਆ, ਔਰ ਦੂਜਾ ਸਾਡੇ ਵਰਕਰਾਂ ਦਾ, ਲੀਡਰਾਂ ਦਾ ਮਾਨ ਸਨਮਾਨ। ਮਾਨ ਸਨਮਾਨ ਕਿਵੇਂ ਹੋਊਗਾ? 3 ਤੋਂ 5 ਹੋਣਗੇ, ਬਰਾਬਰ ਹੋਣਗੇ, 45 ਸੀਟਾਂ ਤੇ ਗਾਂਹ ਲੜਨਗੇ। ਹੁਣ ਉਹ ਹੀ ਆ, ਹੁਣ ਸੁਖਬੀਰ ਸਿੰਘ ਬਾਦਲ ਲੱਗਾ ਵੀ ਹੁਣ ਕੀ ਇਹਦੇ 'ਚ ਮਜਬੂਰੀ ਕਿਹਦੀ ਆ, shiromani akali dal ਦੀ, ਸੁਖਬੀਰ ਸਿੰਘ ਬਾਦਲ ਦੀ ਜਾਂ ਭਾਰਤੀ ਜਨਤਾ ਪਾਰਟੀ? ਮਜਬੂਰੀ ਵਾਲਾ ਸਵਾਲ ਆ। ਹੁਣ ਜੇ ਉਹਨਾਂ ਨੂੰ 5 ਸੀਟਾਂ ਮਿਲੀਆਂ, 5 ਕਿਹੜੀਆਂ ਮੰਗਣਗੇ? ਅੰਮ੍ਰਿਤਸਰ, ਉਹ ਤਰਨਜੀਤ ਸਿੰਘ ਸੰਧੂ ਲੜਨਗੇ ਅੰਮ੍ਰਿਤਸਰ, ਉਥੋਂ ਨੀਲ ਜੋਸ਼ੀ ਬੈਕ ਆਊਗਾ। ਗੁਰਦਾਸਪੁਰ ਤੋਂ ਕੌਣ ਲੜਨਗੇ? ਜਾਂ ਜੰਗੀ ਲਾਲ ਮਹਾਜਨ ਲੜਨਗੇ, ਜਾਂ ਜਿਹੜੇ ਇਹਨਾਂ ਦੇ ਅਸ਼ਵਨੀ ਸ਼ਰਮਾ ਹੋ ਗਿਆ, ਫਿਰ ਇੱਕ ਉਹਨਾਂ ਦੇ ਹੋਰ ਹੁੰਦੇ ਸੀ ਹੁਸ਼ਿਆਰਪੁਰ ਤੋਂ ਐਮਐਲਏ, ਬਾਅਦ ਰਾਜ ਸਭਾ ਮੈਂਬਰ ਹੀ ਰਹੇ ਹੈਗੇ ਨੇ ਖੰਨਾ ਸਾਹਿਬ, ਉਹ ਲੜਨਗੇ। ਅਨੰਦਪੁਰ ਸਾਹਿਬ ਤੋਂ ਫਿਰ ਚੰਦੂ ਮਾਜਰਾ ਸਾਹਿਬ ਲੜਨਗੇ। ਜਲੰਧਰ ਤੋਂ ਬੀਜੇਪੀ ਕੋਲ ਜਾਏਗੀ, ਹੁਸ਼ਿਆਰਪੁਰ ਬੀਜੇਪੀ ਜਾਏਗੀ, ਪਟਿਆਲਾ ਤੇ ਉਹਨਾਂ ਕੋਲ ਆ ਹੀ ਗਈ, ਪ੍ਰਨੀਤ ਕੌਰ ਆ ਗਈ। ਉਹ 5 ਸੀਟਾਂ ਮੰਗ ਰਹੇ, ਹੋ ਸਕਦਾ ਫਿਰੋਜ਼ਪੁਰ ਵੀ ਬੀਜੇਪੀ ਦੇ ਕੋਟੇ 'ਚ ਚਲੇ ਜਾਵੇ। ਇਹ ਇੱਥੇ ਰੇੜਕਾ ਅੜਿਆ। ਹੋ ਸਕਦਾ ਕਿ ਅਕਾਲੀ ਦਲ 5 ਸੀਟਾਂ ਦੇ ਵੀ ਦੇਵੇ ਵੀ ਕੋਈ ਗੱਲ ਨਹੀਂ, ਵੇਖ ਲਾਂਗੇ। ਪਰ ਉਹ ਕਹਿੰਦੇ ਜਿਹੜੇ ਸਾਡੇ ਨਾਲ ਜਿਹੜੇ ਅਸੀਂ ਕਿਵੇਂ ਜਾਵਾਂ, ਕੀ ਕਿਸਾਨ ਧਰਨੇ ਤੋਂ ਉੱਠ ਜਾਣਗੇ, ਕੀ ਐਮਐਸਪੀ ਲੀਗਲਾਈਜ਼ ਹੋ ਜਾਏਗੀ, ਕੀ ਜਿਹੜੇ ਬੰਦੀ ਸਿੰਘ ਆ ਤੁਸੀਂ ਉਹ ਕਰ ਦੋਗੇ ਰਿਲਾਈਜ਼? ਹੁਣ ਤੇ ਸਵਾਲ ਹੈ ਕਿ akali dal ਵੀ ਘੇਰੇਗਾ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਹੁਣਾਂ ਤੇ ਐਨਐਸਏ ਪੰਜਾਬ ਸਰਕਾਰ ਨੇ 1 ਸਾਲ ਦਾ ਵਧਾ ਦਿੱਤਾ ਗਿਆ, ਕੀ ਸੈਂਟਰ ਸਰਕਾਰ ਉਸ ਤੋਂ ਵਾਪਸ ਕਰੇਗੀ ਵੀ ਇੱਕ ਐਨਐਸਏ ਤੇ 1 ਸਾਲ ਤੱਕ ਹੀ ਲੱਗਦਾ ਸੀ, ਪਰ ਐਕਸਟੈਂਡ ਕਰ ਦਿੱਤਾ ਗਿਆ। ਇਹ ਸਾਰੇ ਹੁਣ ਚੋਣ ਵਾਲੇ ਮੁੱਦੇ ਬੰਨੇ ਹੈਗੇ ਤੇ ਇਸ ਕਰਕੇ ਉਹ ਸਾਰੇ ਹਾਲਾਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ, ਕਿਉਂਕਿ shiromani akali dal ਆਪਣੇ ਆਪ ਨੂੰ ਕਹਿੰਦੀ ਅਸੀਂ ਪੰਥਕ ਜਮਾਤ ਹਾਂ, ਅਸੀਂ ਪੰਥ ਦੇ ਹਿੱਤਾਂ ਦੀ ਰਾਖੀ ਕਰਦੇ ਹਾਂ। ਉੱਥੇ ਹੁਣ ਸਵਾਲ ਹੈ ਕਿ ਤੁਸੀਂ ਪੰਥ ਦੇ ਹਿੱਤਾਂ ਦੀ ਰਾਖੀ ਕਰਨੀ ਆ, ਪੰਥਕ ਪਾਰਟੀ ਹੋ, ਜਾਂ ਆਪਣੀ ਸਿਆਸੀ ਪੂਰਤੀ ਵਾਸਤੇ ਬੀਜੇਪੀ ਨੂੰ 3 ਦੀ ਬਜਾਏ 5 ਸੀਟਾਂ ਦੇਣ ਨੂੰ ਤਿਆਰ ਹੈ। ਪਰ ਹਫ਼ਤੇ ਤੱਕ ਜਿਹੜੀ ਸਥਿਤੀ ਉਹ ਸਪਸ਼ਟ ਹੋ ਜਾਊਗੀ, ਕਿਉਂਕਿ ਬਾਅਦ ਚ ਉਮੀਦਵਾਰਾਂ ਦਾ ਐਲਾਨ ਵੀ ਕਰਨਾ ਪੈਣਾ, ਚੋਣ ਪ੍ਰਚਾਰ ਵੀ, ਕਿਉਂਕਿ ਹੁਣ ਤੇ ਰੋਜ਼ ਇੱਕ ਦਿਨ ਘਟਣਾ ਵਾ। ਕਹਿਣ ਨੂੰ ਤੇ 1 ਜੂਨ ਆ, ਪਰ 1 ਜੂਨ ਝੱਟ ਹੀ ਆ ਜਾਣੀ ਹੈਗੀ ਆ। ਪ੍ਰਚਾਰ ਆ, 9 ਹਲਕੇ ਨੇ, 9 ਹਲਕਿਆਂ ਦੇ ਵਿੱਚ 500 ਤੋਂ ਲੈ ਕੇ 700-700 ਪਿੰਡ ਹੈਗੇ ਨੇ, ਉਹ ਕਵਰ ਕਰਨੇ ਬੜੇ ਔਖੇ ਨੇ। ਫਿਰ ਸ਼ਹਿਰ ਆ, ਨੁੱਕੜ ਮੀਟਿੰਗਾਂ ਕਰਨੀਆਂ, ਰੈਲੀਆਂ ਕਰਨੀਆਂ, ਬੜਾ ਜ਼ੋਰ ਲੱਗਦਾ ਹੈਗਾ। ਇਸ ਕਰਕੇ ਉਹ ਜਿਹੜੀ ਸਥਿਤੀ ਸਪਸ਼ਟ ਹੋ ਗਈ। ਸੁਖਬੀਰ ਸਿੰਘ ਬਾਦਲ ਹੋਣਾਂ ਦੇ ਚੱਲ ਹੀ ਰਹੀ punjab bachao yatra, ਜਿਸ ਤੇ ਕਾਂਗਰਸ ਵੀ ਟਿੱਪਣੀਆਂ ਕਰ ਰਹੇ ਨੇ ਤੇ aam aadmi party ਵਾਲੇ ਵੀ ਟਿੱਪਣੀ ਕਰ ਰਹੇ ਨੇ।